ਮੈਂ ਬਸ ਇਹੋ ਹੀ ਸੋਚਦੀ ਹਾਂ ਵੀ ਮੇਰਾ ਕਲੇਜਾ ਨਿਕਲ ਗਿਆ ਮੇਰੇ ਪੁੱਤ ਨੂੰ ਜਦੋਂ ਇਸ ਤਰ੍ਹਾਂ ਉਹਨੇ ਕਿਹਾ ਵੀ ਮੈਂ ਅਗਵਾ ਕਰ ਲਿਆ ਵਾ। ਮੈਂ ਮਰਿਆ ਸਮਾਨ ਹੋ ਗਈ ਉਸੇ ਟਾਈਮ ਹੀ। ਨਾ ਮੈਂ ਜੀਂਦਿਆਂ ਚ ਰਹੀ, ਨਾ ਮਰਿਆ। ਮੈਂ ਕਿਹਾ ਪੁੱਤ, ਤੈਨੂੰ ਮੈਂ ਕਿੱਥੇ ਹਾਂ ਕਰਤੀ, ਤੈਨੂੰ ਕਦੀ ਨਹੀਂ ਸੀ ਮੈਂ ਨਾ ਹੀ ਨਾ ਕਰਦੀ ਸੀ। ਐਰਕਾਂ ਤੈਨੂੰ ਮੈਂ ਕਿਉਂ ਨਹੀਂ ਡੱਕਿਆ? ਮੈਂ ਡੱਕ ਲੈਂਦੀ, ਮੇਰਾ ਪੁੱਤ ਬਚ ਜਾਂਦਾ।
ਹਾਂਜੀ, ਨਵੇਂ ਤਰੀਕੇ ਦੀ ਠੱਗੀ ਆ ਗਈ ਹੁਣ, ਬਚੋ ਜਿੰਨਾ ਬਚਿਆ ਜਾਂਦਾ। ਧਿਆਨ ਨਾਲ ਗੱਲ ਸੁਣਿਓ। ਹੁੰਦਾ ਕੀ ਆ ਕਿ ਮੁੰਡਾ ਬਾਹਰ ਦੀ ਟਰਾਈ ਕਰਦਾ, ਉਹਦਾ ਬਾਹਰ ਦਾ ਕੰਮ ਨਹੀਂ ਬਣਦਾ। ਕੰਮ ਨਹੀਂ ਬਣਦਾ, ਉਹਨੂੰ ਬਾਹਰੋਂ ਯੂਕੇ ਤੋਂ ਫੋਨ ਆਉਂਦਾ। ਯੂਕੇ ਤੋਂ ਫੋਨ ਆਉਂਦਾ, ਉਹ 2-4 ਦਿਨ, ਯਾਨੀ ਕਿ 2-4 ਮਹੀਨੇ ਗੱਲਬਾਤ ਕਰਦੇ ਇੱਕ ਦੂਜੇ ਨਾਲ, ਇੱਕ ਦੂਜੇ ਦੇ ਯਾਰ ਦੋਸਤ ਬਣ ਜਾਂਦਾ।
ਪਿੰਡ ਗ੍ਰੰਥਗੜ੍ਹ ਜੀ। ਮੇਰਾ ਬੇਟੇ ਦਾ ਯੂਕੇ ਜਾਣ ਦੀ ਚਾਹਤ ਸੀ ਜੀ। ਤੇ ਉਹਦਾ ਬਾਹਰ ਕੋਈ ਦੋਸਤ ਜੀ, ਫੋਨ ਤੇ ਹੀ ਦੋਸਤ ਬਣਿਆ, ਉਹਦਾ ਦੋਸਤ ਕੋਈ ਨਹੀਂ, ਸ਼ਕਲ ਅਸੀਂ ਵੀ ਨਹੀਂ ਵੇਖੀ, ਨਾ ਮੁੰਡੇ ਨੇ ਦੇਖੀ ਜੀ ਉਹਦੀ। ਫੋਨ ਤੇ ਕਾਲਾਂ ਤੇ ਕਨੈਕਟ ਹੋਇਆ ਜੀ ਉਹਦਾ, ਤੇ ਗੱਲਾਂ ਬਾਤਾਂ 'ਚ ਯਾਰ ਦੋਸਤ ਬਣ ਗਿਆ ਜੀ। ਵੀਰੇ ਵੀਰੇ, ਬਸ ਵੀਰੇ ਵੀਰੇ ਹੁੰਦੀ ਰਹੀ ਜੀ। ਤੇ ਉਹਨੇ ਕਹਿ ਤਾ, ਵੀਰੇ ਤੇਰਾ ਅਜੇ ਤੱਕ ਨਹੀਂ ਗੱਲ ਬਣਿਆ, ਤੂੰ ਇੰਨੇ ਚਿਰ ਦਾ ਟਰਾਈਆਂ ਕਰਨ ਡਿਆ, ਤਾਂ ਕੋਈ ਨਹੀਂ, ਆਪਾਂ ਵੀ ਯੂਕੇ ਹੀ ਰਹਿੰਦੇ ਹਾਂ ਤੇ ਯੂਕੇ ਬੰਦੇ ਆਪਾਂ ਬਥੇਰੇ ਲਿਆਉਂਦੇ ਹਾਂ, ਤੈਨੂੰ ਵੀ ਲੈ ਆਉਂਦੇ ਹਾਂ ਜੀ। ਤੇ ਉਹਨੇ ਮੁੰਡੇ ਨੂੰ ਝਾਂਸਾ ਦੇ ਕੇ ਕਹਿੰਦਾ, ਵੀਰੇ ਆ ਜਾ, ਤੂੰ ਪੈਸੇ ਮੈਨੂੰ ਇੱਥੇ ਆ ਕੇ ਦੇ ਦੀਂ, ਪੈਸਿਆਂ ਦੀ ਕੋਈ ਗੱਲ ਨਹੀਂ ਜੀ। ਮੈਂ ਕਿਹਾ ਵੀ ਤੇਰਾ ਵੀਰ ਬੈਠਾ ਇੱਥੇ।
2-4 ਮਹੀਨੇ ਗੱਲਬਾਤ ਕਰਦੇ ਇੱਕ ਦੂਜੇ ਨਾਲ, ਇੱਕ ਦੂਜੇ ਦੇ ਯਾਰ ਦੋਸਤ ਬਣ ਜਾਂਦਾ। ਯਾਰ ਦੋਸਤ ਬਣ ਜਾਂਦਾ, ਉਹ ਕਹਿੰਦਾ ਕਿ ਮੇਰਾ ਕੰਮ ਇਹੋ ਹੀ ਹੈ, ਚੱਲ ਮੈਂ ਮੁੰਡੇ ਬੜੇ ਮੰਗਾਏ ਆ, ਤੈਨੂੰ ਵੀ ਮੈਂ ਇੱਧਰ ਮੰਗਾ ਲੈਨਾ, ਕੋਈ ਚੱਕਰ ਨਹੀਂ, ਮੈਂ ਯੂਕੇ ਹੀ ਰਹਿਨਾ ਵਾਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਤੇਰਾ ਭਰਾ ਵਾਂ ਤੇ ਇੱਥੇ ਹੀ ਆ ਮੈਂ, ਤੂੰ ਬਸ ਇੱਥੋਂ ਟਿਕਟ ਲੈਣੀ ਹੈ ਤੇ ਚੁੱਪ ਕਰਕੇ ਆ ਜਾ। ਜੇ ਨਹੀਂ ਟਿਕਟ ਜੋਗੇ ਪੈਸੇ ਹੈਗੇ, ਕੋਈ ਗੱਲ ਨਹੀਂ, ਇੱਥੇ ਤੂੰ ਆ ਜਾ, ਪੈਸੇ ਮੈਂ ਸਾਰੇ ਲਾ ਦਿੰਦਾ ਵਾਂ ਤੇ ਇੱਥੇ ਆਣ ਕੇ ਪੈਸੇ ਕਮਾ ਕੇ ਤੇ ਮੈਨੂੰ ਦੇ ਦੀਂ। ਉਹ ਕਹਿੰਦਾ ਠੀਕ ਹੈ। ਉਹ ਉੱਥੋਂ ਫਲਾਈਟ ਫੜਦਾ ਵਾ, ਉਹ ਕਹਿੰਦਾ ਵੀ ਇੱਦਾਂ ਟਿਕਟ ਲੈ ਜੈਪੁਰ ਤੋਂ ਤੇ ਇੱਥੇ ਈਰਾਨ ਆ ਜਾ, ਈਰਾਨ ਆ ਜਾ, ਇੱਕ ਦੋ ਦਿਨ ਹੋਟਲ 'ਚ ਰਹਿਣਾ, ਉਸ ਤੋਂ ਬਾਅਦ ਤੂੰ ਆਰਾਮ ਨਾਲ ਮੇਰੇ ਕੋਲ ਪਹੁੰਚ ਜਾਣਾ ਇੱਥੇ ਯੂਕੇ। ਉਹ ਇਦਾਂ ਹੀ ਕਰਦਾ, ਜਦੋਂ ਈਰਾਨ ਜਾਂਦਾ, ਈਰਾਨ ਉਹਨਾਂ ਦਰਿੰਦਿਆਂ ਦੇ ਹੱਥ ਦੇ ਦਿੰਦੇ ਆ। ਉਹਨੂੰ ਇੰਨਾ ਕੁੱਟਦੇ ਮਾਰਦੇ, ਇੰਨਾ ਤਸ਼ੱਦਦ ਕਰਦੇ ਆ ਕਿ ਉਹ 50 ਲੱਖ ਦੀ ਡਿਮਾਂਡ ਕਰ ਰਹੇ ਮਾਪਿਆਂ ਨੂੰ ਕਿ 50 ਲੱਖ ਰੁਪਈਆ ਦਿਓ ਤਾਂ ਤੁਹਾਡਾ ਮੁੰਡਾ ਛੱਡਣਾ। ਕਹਿੰਦੇ ਸਵੇਰੇ ਆਪਾਂ ਇਹਦਾ ਕੰਨ ਵੱਢ ਕੇ ਕੰਨ ਦੀ ਫੋਟੋ ਭੇਜ ਦੇਣੀ ਹੈ, ਪਰਸੋਂ ਇਹਦੀਆਂ ਉਂਗਲਾਂ ਵੱਢ ਕੇ ਉਂਗਲਾਂ ਦੀ ਫੋਟੋ ਭੇਜ ਦੇਣੀ ਹੈ, ਨਹੀਂ ਤੇ 50 ਲੱਖ ਰੁਪਈਆ ਦਿਓ। ਤੇ ਕੁੱਟਿਆ ਮਾਰਿਆ ਜਾ ਰਿਹਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ। ਤਾਂ ਮੈਂ ਕਹਿੰਦਾ ਕਿ ਬਚੋ ਜਿੰਨਾ ਬਚਿਆ ਜਾਂਦਾ ਇਹਨਾਂ ਠੱਗਾਂ ਤੋਂ ਨਾ, ਬਚੋ, ਬਚਾ ਲਓ ਪੰਜਾਬ। ਉਹ ਕੱਲਾ ਕੱਲਾ ਮਾਪਿਆਂ ਦਾ ਪੁੱਤ। ਐਦਾਂ ਦੀਆਂ ਠੱਗੀਆਂ ਨੇ, ਠੱਗਾਂ ਤੋਂ ਬਚੋ।